ਕਿੰਨੀ ਕਿੰਨੀ ਕਿਤੇ ਜ ਬਲਾਸਟ ਹੋਇਆ ਸੀ ਗਾਈ ਅੰਦਰ ਆ ਕੇ ਮੇਰੇ ਕੋ ਬੋਰਡਾਂ ਤੋਂ ਕੱਢੀ ਗਈਆਂ ਆ ਖੋਲੋ ਬੂਹਾ ਫੇਰ ਖੋਲੋ ਬੂਹਾ ਇਹ ਟੀ ਜਬਰਦਸਤ ਆ ਵੇ ਆ ਵੇਖੋ ਆ ਕਾਂਦੀ ਲੀ ਆ ਛੋਟ ਆ ਕਾਂਦੀ ਲੀ ਚਲ ਠੀਕ ਆ ਸਵੇਰੇ 3:00 ਵਜੇ ਦੇ ਵਿੱਚ ਸਾਡੇ ਜਿਹੜਾ اسلامਾਬਾਦ ਪੁਲਿਸ ਸਟੇਸ਼ਨ ਦੇ ਸੈਂਟਰੀ ਨੂੰ ਇੱਕ ਆਵਾਜ਼ ਸੁਣੀ ਸੀ ਜੀ ਕਿਉਂਕਿ ਗਲੀ ਦੇ ਵਿੱਚ ਇਹ ਸਿਚੁਏਟਿਡ ਹੈ ਥਾਣਾ ਤੋਨੇ ਇਮੀਡੀਏਟਲੀ ਬਾਹਰ ਜਾ ਕੇ ਦੇਖਿਆ ਕੋਈ ਚੀਜ਼ ਦੇ ਨਜ਼ਰ ਨਹੀਂ ਆਈ ਯਾਨੀ ਇੱਕ ਆਵਾਜ਼ ਜ਼ਰੂਰ ਨੂੰ ਸੁਣੀ ਇਮੀਡੀਏਟਲੀ ਸਾਰੇ ਪੁਲਿਸ ਆਫਸਰ ਇੱਥੇ ਪਹੁੰਚੇ ਔਰ ਦੇਖਿਆ ਕਿ ਇਸ ਤਰ੍ਹਾਂ ਕੇ ਕਲੇਮ ਕੀਤਾ ਜਾ ਰਿਹਾ ਸੀ ਕੁਝ ਗਰੁੱਪਾਂ ਵੱਲੋਂ ਮੀਡੀਆ ਦੇ ਉੱਤੇ ਕਿ ਇਦਾਂ ਦਾ ਅਟੈਕ ਹੋਇਆ ਪਰ ਮੈਂ ਤੇ ਆ ਕੇ ਦੇਖਿਆ ਸਾਰੇ ਪ੍ਰੈਸ ਨੂੰ ਵੀ ਅੰਦਰ ਇਨਵਾਈਟ ਕੀਤਾ ਕੋਈ ਡੈਮੇਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਪੁਲਿਸ ਸਟੇਸ਼ਨ ਬਿਲਡਿੰਗ ਨੂੰ ਇਹ ਜਿਹੜੇ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਪਿੱਛੇ ਦੇ ਮਿਸ਼ਰਡ ਪੁਲਿਸ ਵੱਲੋਂ 10 ਮੈਂਬਰ ਫੜੇ ਸੀ ਇਸ ਮੋਡਿਊਲ ਦੇ ਜਿਹੜੇ ਰਿਸਪੌਂਸਿਬਿਲਟੀਜ਼ ਲੈ ਰਹੇ ਨੇ ਉਸ ਬਾਅਦ ਉਹਨਾਂ ਦਸਾਂ ਤੋਂ ਬਾਅਦ ਦੋ ਸਕੇ ਭਰਾ ਜਣੇ ਵਾਲਾ ਗੁਰੂ ਤੇ ਫੜੇ ਗਿਆ ਜਸ਼ਨਪ੍ਰੀਤ ਤੇ ਇੱਕ ਉਹਦਾ ਛੋਟਾ ਭਰਾ ਜਿਹੜਾ ਜੁਵਿਨਾਈਲ ਹੈ ਉਹ ਜਿਹੜੇ ਪੁਰਾਣੇ ਇਨਸੀਡੈਂਟ ਹੈ ਤਕਰੀਬਨ ਸਾਰੇ ਕਲੀਅਰ ਹੋ ਗਏ ਇਸ ਤੋਂ ਇਲਾਵਾ ਤਿੰਨ ਕ ਬੰਦੇ ਇਹਨਾਂ ਦੇ ਵਿੱਚ ਰਹਿੰਦੇ ਆ ਜਿਵੇਂ ਅਸੀਂ 10 ਵਾਲਾ ਦਾ ਮੋਡਿਊਲ ਫੜਿਆ ਸੀ ਉਹ ਚ ਅਮਨ ਖੋਕਰ ਸੀ ਅਵਾਨਪਿੰਡ ਦਾ ਉਹ ਪੱਜਿਆ ਹੋਇਆ ਹੈ ਅਮਰਸਰ ਡਿਸਟ੍ਰਿਕਟ ਅਮਰਸਰ ਰੂਰਲ ਦਾ ਔਰ ਦੋ ਤਿੰਨ ਲੜਕੇ ਸਾਡੇ ਹੋਰ ਡਿਸਟ੍ਰਿਕਟਸ ਦੇ ਜੁਆਇਨਿੰਗ ਦੇ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਸ਼ੇਅਰ ਕਰ ਰਿਹਾ ਪਰ ਉਹ ਸਾਡੇ ਰਡਾਰ ਤੇ ਨੇ ਔਰ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ ਔਰ ਸਾਰੇ ਦਾ ਸਾਰਾ ਇਹ ਮੋਡਿਊਲ ਹੈ ਇਹ ਪੂਰਾ ਬਸਟ ਕੀਤਾ ਜਾਊਗਾ ਔਰ ਜਲਦੀ মিডিਆ ਨਾਲੇ ਦੀਆਂ ਡਿਟੇਲਸ ਸ਼ੇਅਰ ਕੀਤੀਆਂ ਜਾਣਗੀਆਂ